Rana Gurjeet Singh ਵੀ ਇੱਥੇ ਪਹੁੰਚੇ ਨੇ, ਬੰਨ ਦੇ ਉੱਪਰ ਪਹੁੰਚੇ ਨੇ ਔਰ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ। ਰਾਣਾ ਜੀ, ਨੁਕਸਾਨ ਦਿਖਾਈ ਦੇ ਰਿਹਾ ਹੈ ਔਰ ਇਹ ਨੁਕਸਾਨ ਹਰ ਵਾਰ ਹੁੰਦਾ ਹੈ, ਤਾਂ ਕਾਰਨਾਂ ਦੀ ਵੀ ਗੱਲ ਚੱਲੇਗੀ, ਲੋਕਾਂ ਦੀ ਮਦਦ ਦੀ ਵੀ ਗੱਲ ਚੱਲੇਗੀ, ਪਰ ਅੱਜ ਦੇ ਹਾਲਾਤ ਕਿੱਥੇ ਖੜੇ ਨੇ?
ਦੇਖੋ, ਗੱਲ ਇਹ ਆ ਕਿ ਵੀ ਇਸ ਇਲਾਕੇ 'ਚ ਜੇ ਤਾਂ ਆਫਤ ਕੋਈ ਕੁਦਰਤੀ ਹੋਵੇ, ਉਹਦੇ ਕਰਕੇ ਨੁਕਸਾਨ ਹੋਵੇ ਤੇ ਲੋਕ ਵੀ ਜਰ ਲੈਣ ਤੇ ਸਾਨੂੰ ਵੀ ਬੋਲਣਾ ਨਹੀਂ ਚਾਹੀਦਾ। ਲੇਕਿਨ ਸਵਾਲ ਇਸ ਗੱਲ ਦਾ ਕਿ ਇਹਨਾਂ ਨੂੰ ਮੈਨ ਮੇਡ ਫਲੱਡ ਕਹਾਂਗੇ ਕਿ ਜ਼ਿੰਮੇਵਾਰ ਬੰਦੇ, ਚਾਹੇ ਮੰਤਰੀ ਹੋਵੇ, ਚਾਹੇ ਸੈਕਟਰੀ ਹੋਵੇ, ਚਾਹੇ ਚੀਫ ਇੰਜੀਨੀਅਰ ਤੇ ਉਹਨਾਂ ਦਾ ਮਹਿਕਮਾ ਹੋਵੇ, ਉਹਨਾਂ ਦੀ ਗੱਲ ਕਰੀਏ, ਇਹ ਉਹਨਾਂ ਦੇ ਕਾਰਨ ਹੋਇਆ। ਮੈਂ ਤਾਂ ਇਹ ਕਹਾਂਗਾ ਔਰ ਇਹ ਕੋਈ ਪਹਿਲੀ ਦਫਾ ਨਹੀਂ ਗਲਤੀ ਹੋਈ। ਹਰ ਸਾਲ ਜਦੋਂ ਹੜ੍ਹ ਆਉਂਦਾ, ਜਦੋਂ ਵੀ ਹੜ੍ਹ ਆਉਂਦਾ, ਅਸੀਂ ਇਹੀ ਗਲਤੀ ਕਰੀਦੀ ਆ ਕਿ ਇੱਕ ਗਲਤੀ ਜ਼ਿੰਦਗੀ 'ਚ ਕਾਫੀ ਨਹੀਂ। ਇਹਨਾਂ ਲੋਕਾਂ ਦਾ ਕੀ ਕਸੂਰ ਹੈ? ਇਹਨਾਂ ਦਾ ਕਸੂਰ ਤਾਂ ਇਹ ਹੈ ਨਾ ਕਿ ਇਹਨਾਂ ਨੂੰ ਜ਼ਮੀਨ ਇੱਥੇ ਪੈ ਗਈ ਤੇ ਇਹਨਾਂ ਦੀ ਮਜਬੂਰੀ ਆ, ਵਿਕਦੀ ਹੈ ਨਹੀਂ ਤੇ ਛੱਡ ਸਕਦੇ ਨਹੀਂ, ਨਹੀਂ ਤਾਂ ਖੂਹ ਦੀ ਮਿੱਟੀ ਖੂਹ ਨੂੰ ਆ। ਜ਼ਮੀਨਾਂ ਵਿਕ ਕੇ ਇਹ ਆਪਣੀਆਂ, ਜੇ ਜੇ ਕਿਸੇ ਕੋਲ ਦਸ ਕਿੱਲੇ ਆ ਨਾ, ਤੇ ਦੂਜੇ ਤੀਜੇ ਸਾਲ ਕਿੱਲਾ ਉਹਦਾ ਵਿਕਿਆ ਹੁੰਦਾ, ਕਾਰਨ ਕਿ ਕਰਜ਼ਾ ਚੜ੍ਹ ਜਾਂਦਾ। ਹੁਣ ਜਿਨ੍ਹਾਂ ਜ਼ਿਮੀਂਦਾਰਾਂ ਦੀ ਫਸਲ ਮਰੀ ਆ, ਉਹਨਾਂ ਨੇ ਕਿਤੇ ਨਾ ਕਿਤੇ ਤਾਂ ਖਰਚਾ ਲੈ ਕੇ ਰੋਟੀ ਤੇ ਖਾਣੀ ਆ। ਤੁਹਾਡੇ ਸਾਹਮਣੇ ਆ, ਇਹ ਕੋਈ ਬਹੁਤ ਸਮੇਂ ਨਹੀਂ, ਤੇਈ ਦੇ ਵਿੱਚ ਹੋਇਆ, ਚੌਵੀ ਸੁੱਕਾ ਨਿਕਲਿਆ, ਪੱਚੀ ਚ ਫੇਰ ਹੋ ਗਿਆ, ਪਹਿਲਾਂ ਉੱਨੀ ਚ ਹੋਇਆ ਸੀਗਾ। ਇਹ ਕਰਤਾ ਹੀ ਇਹ ਸਾਰਾ ਕੁਝ ਹੁੰਦਾ ਜਾਊਗਾ। ਔਰ ਮੈਂ ਇਸ ਕਰਕੇ ਨਹੀਂ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਮੇਰਾ ਬੇਟਾ ਆ ਤਾਂ ਮੈਂ ਗੱਲ ਕਹਿ ਰਿਹਾ, ਇਹ ਤਾਂ ਔਨ ਰਿਕਾਰਡ ਆ। ਵਿਧਾਨ ਸਭਾ ਦੇ ਵਿੱਚ ਉਹਨੇ ਇਸੇ ਮੰਤਰੀ ਨੂੰ ਸਵਾਲ ਕੀਤਾ ਕਿ ਹਾਏ ਸਾਲ ਇੱਕ ਅੱਧਾ ਸਾਲ ਸੁੱਕਾ ਦੋ ਨਿਕਲਦੇ ਆ ਤੇ ਫੇਰ ਇਸ ਇਲਾਕੇ ਦਾ ਤਹਿਸ ਨਹਿਸ ਹੁੰਦੀ ਆ। ਖਾਲੀ ਇਸ ਇਲਾਕੇ ਦੀ ਗੱਲ ਨਹੀਂ ਮੈਂ ਕਰਨੀ ਚਾਹੁੰਦਾ, ਸਾਹਮਣੇ ਖਡੂਰ ਸਾਹਿਬ ਹੈ, ਉਦੋਂ ਉੱਪਰ ਬਿਆਸ ਦਾ ਹਲਕਾ, ਉਦੋਂ ਅੱਗੇ ਭੁਲੱਥ ਦਾ ਹਲਕਾ, ਉਦੋਂ ਅੱਗੇ ਚੱਕੀਆਂ ਤੋਂ ਜਦੋਂ ਪਾਣੀ ਆਉਂਦਾ ਹੈ ਉਹਦੀ ਗੱਲ ਕਰ ਲਓ, ਅਜਨਾਲੇ ਹਲਕੇ ਦੀ ਗੱਲ ਕਰ ਲਓ, ਤੁਸੀਂ ਸ਼ਾਹਕੋਟ, ਜ਼ੀਰਾ, ਮਖੂ, ਫਿਰੋਜ਼ਪੁਰ ਇੱਧਰ ਦੀ ਗੱਲ ਕਰ ਲਓ, ਨਵਾਂ ਸ਼ਹਿਰ ਤੇ ਉੱਪਰ ਦੇ ਹਲਕੇ ਜਿਹੜੇ ਆ ਉਹਨਾਂ ਦੀ ਗੱਲ ਕਰ ਲਓ। ਤੇ ਗੱਲ ਹੈ ਕਿ ਵੀ ਅਸੀਂ ਪ੍ਰਬੰਧ ਕਿਉਂ ਨਹੀਂ ਕਰ ਪਾਉਂਦੇ? ਇਹਦੇ 'ਚ ਕੋਈ ਰਾਕਟ ਸਾਇੰਸ ਨਹੀਂ ਆ। ਜੇ ਲੱਖ ਲੱਖ ਕਿਊਸਕ ਪਾਣੀ ਉੱਪਰੋਂ, ਠੀਕ ਹੈ, ਡੈਮ ਭਰ ਗਏ, ਆਪਾਂ ਨੂੰ ਛੱਡਣਾ ਤੇ ਭਰੇ ਹੈ ਨਹੀਂ। ਉਦੋਂ ਪਹਿਲਾਂ ਜਿਹੜੀ ਨਹਿਰਾਂ ਦਾ ਪਾਣੀ, ਉੱਪਰੋਂ ਡੈਮ ਦਾ ਪਾਣੀ ਤੁਸੀਂ ਨੱਬੇ ਹਜ਼ਾਰ ਲੱਖ ਛੱਡ ਰਹੇ ਹੋ ਤੇ ਅੱਗੇ ਨਿਕਲ ਕੇ ਨਾ ਰਿਹਾ ਵੀਹ ਹਜ਼ਾਰ ਕਿਊਸਿਕ, ਤੇ ਜੇ ਵੀਹ ਹਜ਼ਾਰ ਕਿਊਸਿਕ ਨਿਕਲ ਰਿਹਾ ਤਾਂ ਅੱਸੀ ਹਜ਼ਾਰ ਕਿਊਸਿਕ ਇਸ ਇਲਾਕੇ ਦੇ ਵਿੱਚ ਉਹ ਢਾਹ ਲੱਗ ਰਹੀ ਹੈ ਨਾ, ਅੱਗੇ ਤਾਂ ਜਾ ਨਹੀਂ ਰਿਹਾ ਹਰੀਕੇ ਤੋਂ।
ਤੇ ਪਿਛਲੇ ਗਿਆਰਾਂ ਦਿਨਾਂ ਦਾ ਹਿਸਾਬ ਕਿਤਾਬ ਮੰਤਰੀ ਜੀ ਨਾਲ ਰਾਣਾ ਇੰਦਰ ਪ੍ਰਤਾਪ ਸਿੰਘ ਕਰਕੇ ਆਏ ਆ। ਪਰਮਜੀਤ ਬਾਬੂਪੁਰ ਹੈ, ਇੱਥੇ ਸਾਰੇ ਲੋਕ ਆ, ਇਹ ਸਾਰੇ ਲੋਕ ਆ। ਹੁਣ ਬਾਬਾ ਸੁੱਖਾ ਸਿੰਘ ਜੀ, ਇਹਨਾਂ ਦਾ ਯਾਰ ਹਰ ਸਾਲ ਅਸੀਂ ਇਹ ਇਹ ਇਸੇ ਕੰਮ ਨੂੰ ਬਣੇ ਬਾਬੇ ਕਿ ਬੰਨਿਆ ਤੇ ਤੁਰੇ ਫਿਰਨ, ਜਿੱਥੇ ਆ ਖਾਲਸਾ ਏਡ ਵਾਲੇ ਆ, ਹੋਰ ਬੜੀਆਂ ਸੰਸਥਾਵਾਂ ਜਿਹੜੀਆਂ ਪਾਣੀ ਪਾਣੀ ਦੀ ਸੇਵਾ ਕਰ ਰਹੀਆਂ ਯਾਰ, ਕੋਈ ਡੰਗਰਾਂ ਨੂੰ ਤੂੜੀ ਦੀ ਸੇਵਾ ਕਰ ਰਿਹਾ, ਕੋਈ ਦਾਣੇ ਦੀ ਕਰ ਰਿਹਾ। ਸਰਕਾਰ ਕਿੱਥੇ ਆ?
ਰਾਣਾ
ਹਲੇ ਹਲੇ ਖਤਮ ਨਹੀਂ ਹੋਈ ਗੱਲ, ਸੁਣ ਮੇਰਾ ਪੁੱਤਰ ਹੈ ਤੂੰ। ਤੇ ਧੱਕਾ ਮਾਰ ਲਿਆ ਤਾਂ ਪੁੱਤਰ ਕਹਿਣਾ ਪੈਣਾ। ਤੇ ਮੇਰੀ ਮੇਰੀ ਤਾਂ ਇੱਕ ਗੱਲ ਆ ਕਿ ਹਰ ਸਾਲ ਇਹੀ ਕੰਮ ਹੁੰਦਾ, ਤੇ ਜਦੋਂ ਉੱਪਰੋਂ ਲੱਖ ਸਵਾ ਲੱਖ ਪਾਣੀ ਛੱਡਦੇ ਆ, ਅੱਗੇ ਉਹ ਤੁਸੀਂ ਵੀਹ ਹਜ਼ਾਰ ਛੱਡ ਦਿੱਤਾ, ਰੌਲਾ ਪਾਇਆ ਤਾਂ ਤੀਹ ਚਾਲੀ ਹਜ਼ਾਰ ਕਿਊਸਿਕ ਨਦੀ ਚ ਅੱਗੇ ਛੱਡ ਦਿੱਤਾ ਬਰਾਜ ਤੋਂ ਥੱਲੇ ਨੂੰ, ਤੇ ਜੋ ਦੋ ਕੁ ਦਿਨ ਠੰਡੇ ਹੁੰਦੇ ਆ ਫਿਰ ਤੁਸੀਂ ਫਾਟਕ ਬੰਦ ਕਰ ਦਿੰਦੇ ਹੋ। ਅੱਜ ਸੱਤ ਅੱਠ ਲੱਖ ਕਿਊਸਿਕ ਪਾਣੀ ਇਹਨਾਂ ਆ ਪਿੰਡਾਂ 'ਚ ਤੁਰਿਆ ਫਿਰਦਾ। ਇਹਨਾਂ ਦਾ ਕਸੂਰ ਕੀ ਆ ਯਾਰ? ਸਰਕਾਰ ਕਸੂਰ ਤਾਂ ਦੱਸੇਗੀ ਇਹਨਾਂ ਨੂੰ। ਹਰ ਸਾਲ ਅਸੀਂ ਸਜ਼ਾ ਦਿੰਦੇ ਕਿਉਂ ਆ? ਔਰ ਉਹ ਅਫਸਰ ਜਿਹੜੇ ਚੰਡੀਗੜ੍ਹ ਬਹਿ ਕੇ ਫੈਸਲੇ ਕਰਨ, ਇਹ ਕਿੱਥੇ ਲਿਖਿਆ ਯਾਰ? ਇਹਨਾਂ ਨੂੰ ਪੁੱਛ ਲਓ, ਇਹ ਗੇਜ ਰੋਜ਼ ਚੈੱਕ ਕਰਦੇ ਆ ਕਿ ਉੱਥੋਂ ਪਾਣੀ ਕਿੰਨਾ ਆਇਆ, ਅੱਗਿਓਂ ਪਾਣੀ ਕਿੰਨਾ ਗਿਆ, ਤੇ ਬਾਕੀ ਦਾ ਪਾਣੀ ਤਾਂ ਇਹਨਾਂ ਦੇ ਖੇਤਾਂ 'ਚ ਹੈ ਨਾ ਯਾਰ।
ਰਾਣਾ ਜੀ, ਤੁਸੀਂ ਹੁਣੇ ਕਿਹਾ ਮੈਨ ਮੇਡ, ਇਹ ਆਪ ਲਿਆਉਂਦੀ ਹੋਈ ਆਪਦਾ ਹੈ, ਕੁਦਰਤੀ ਆਪਦਾ ਤਾਂ ਬਾਅਦ ਦੀ ਗੱਲ ਹੈ। ਤਾਂ ਇਹਦੇ ਲਈ ਜ਼ਿੰਮੇਵਾਰੀ ਫਿਰ ਕਿਹਦੀ ਫਿਕਸ ਹੁੰਦੀ ਹੈ? ਕੀ ਕੀ ਕਰਨਾ ਚਾਹੀਦਾ ਹੈ? ਇਹ ਮੈਨ ਮੇਡ ਕਦੋਂ ਤੱਕ ਚੱਲਦਾ ਰਹੇਗਾ ਇਹ ਕੰਮ?
ਮੈਨ ਮੇਡ, ਉਹ ਮੰਤਰੀ ਜੀ ਨੇ ਕਿਹਾ ਕਿ ਵੀ ਦੋ ਸੌ ਕਰੋੜ ਰੁਪਇਆ ਮੇਰੇ ਕੋਲ ਹੈ, ਇੰਦਰ ਘਬਰਾ ਨਾ, ਅਸੀਂ ਕਿਤੇ ਇੱਕ ਕਿਤੇ ਇੱਕ ਕਿੱਲੇ ਦਾ ਨੁਕਸਾਨ ਨਹੀਂ ਹੋਣ ਦਿਆਂਗੇ। ਵਿਧਾਨ ਸਭਾ ਦਾ ਰਿਕਾਰਡ ਵੇਖ ਲਓ, ਤੇ ਉਹਨਾਂ ਨੇ ਜੇ ਇੱਕ ਰੁਪਈਆ ਲਾਇਆ ਉਹ ਦੱਸ ਦਿਓ, ਤੇ ਜੇ ਕੱਟਿਆਂ ਦਾ ਪ੍ਰਬੰਧ ਸੀ ਉਹ ਦੱਸ ਦੇਣ, ਜੇ ਕੋਈ ਮਸ਼ੀਨਰੀ ਦਾ ਪ੍ਰਬੰਧ ਸੀ ਉਹ ਦੱਸ ਦੇਣ। ਯਾਰ ਇੱਥੇ ਪ੍ਰਾਈਵੇਟ ਮਸ਼ੀਨਾਂ, ਇੱਕ ਤੇ ਇਹਦੀ ਭਾਊ ਦੀ ਆਪਦੀ ਸੀ ਪੋਕਲੇਨ, ਇੱਕ ਇੰਦਰ ਨੇ ਭੇਜੀ, ਇੱਕ ਇੱਕ ਦੋ ਦੋ ਇੰਦਰ ਨੇ ਭੇਜੀਆਂ। ਲੇਕਿਨ ਜਦੋਂ ਹੜ੍ਹ ਹੀ ਆ ਗਿਆ ਤੇ ਪੋਰਕਲੇਨਾਂ ਵਿੱਚ ਡੁੱਬਣੀਆਂ ਥੋੜੀ ਨਾ, ਉਹ ਤਾਂ ਬਾਹਰ ਆਉਣੀਆਂ। ਤੇ ਹੁਣ ਪਾਣੀ ਜਦੋਂ ਲੱਥੇਗਾ, ਸਰਕਾਰ ਦੇ ਉੱਤੇ ਤਾਂ ਲੋਕਾਂ ਨੂੰ ਆਸ ਨਹੀਂ। ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਜਦੋਂ ਕਾਂਗਰਸ ਦਾ ਰਾਜ ਆਇਆ, ਮਾਲਕ ਕਿਰਪਾ ਕਰੇ, ਪਹਿਲ ਦੇ ਆਧਾਰ ਤੇ ਇਸ ਇਲਾਕੇ ਦਾ ਕੰਮ ਹੀ ਕਰਾਉਣਾ। ਖਾਲੀ ਇਸ ਇਲਾਕੇ ਦਾ ਨਹੀਂ, ਸ਼ੁਰੂ ਭਾਵੇਂ ਇੱਥੋਂ ਹੋਵੇ, ਇਹ ਦੋ ਸਾਲ ਲੱਗਣ, ਦੋ ਲੱਗਣ, ਤਿੰਨ ਲੱਗਣ, ਸਾਰੇ ਲੋਕਾਂ ਨੂੰ ਸੁੱਖ ਹੋਣਾ ਚਾਹੀਦਾ ਯਾਰ। ਸਰਕਾਰ ਤਾਂ ਉਹ ਜਿਹੜੀ ਸੁੱਖ ਦੇਵੇ, ਸਰਕਾਰ ਉਹ ਨਹੀਂ ਕਿ ਜਿਹੜੀ ਜ਼ਿਮੀਂਦਾਰਾਂ ਦੀ ਲੈਂਡ ਪੂਲਿੰਗ 'ਚ ਜ਼ਮੀਨਾਂ ਖੋਹਣ ਤੇ ਆਵੇ, ਇੱਥੇ ਕਰਜ਼ਾ ਲੈਣਾ। ਜੀ ਅਸੀਂ ਲੋਕਾਂ ਨੂੰ ਕਿਹਾ ਹਜ਼ਾਰ ਰੁਪਈਆ ਦੇਣਾ, ਉਹ ਦੇਣਾ ਬਈ ਦੇਣਾ ਤਾਂ ਪ੍ਰਬੰਧ ਹੁਣ ਤੁਸੀਂ ਸਾਡੀਆਂ ਜ਼ਮੀਨਾਂ ਕਰਜ਼ਾਈ ਰੱਖ ਕੇ ਦੇਣਾ।
ਇਹ ਨਹੀਂ ਗੱਲਾਂ ਹੋ ਸਕਦੀਆਂ। ਲੋਕ ਸੁਚੇਤ ਨੇ ਔਰ ਮੂੰਹ ਤੋੜ ਜਵਾਬ ਦੇਣਗੇ।
ਰਾਣਾ ਜੀ, ਇਹ ਜਦੋਂ ਪਾਣੀ ਲੱਥ ਜਾਂਦਾ ਹੈ, ਜਿੱਦਾਂ ਤੁਸੀਂ ਕਿਹਾ, ਫਿਰ ਉਸ ਤੋਂ ਬਾਅਦ ਗੱਲ ਮੁਆਵਜ਼ਿਆਂ ਤੇ ਆ ਜਾਂਦੀ ਹੈ। ਕਿੰਨਾ ਕੁ ਤੁਸੀਂ ਸਮਝਦੇ ਹੋ ਵੀ ਉਹ ਜਿਹੜਾ ਪ੍ਰਕਰਮ ਹੈ, ਜਿਹੜਾ ਪ੍ਰਕਿਰਿਆ ਹੈ, ਉਹ ਠੀਕ ਹੈ ਕਿ ਮੁਆਵਜ਼ੇ ਮਿਲਦੇ ਨੇ ਕਿ ਉਹ ਵਾਅਦੇ ਤੇ ਦਾਅਵਿਆਂ ਦੀ ਲੜੀ ਦੇ ਵਿੱਚ ਹੀ ਰਹਿ ਜਾਂਦੇ ਨੇ?
ਦੇਖੋ, ਸੱਤਰ ਹਜ਼ਾਰ ਰੁਪਏ ਕਿੱਲੇ ਦਾ, ਅੱਸੀ ਹਜ਼ਾਰ ਰੁਪਏ ਕਿੱਲੇ ਦਾ ਝੋਨਾ ਹੁੰਦਾ ਜੇ ਜਿੰਨੀ ਮਿਹਨਤ ਲੋਕ ਕਰਦੇ ਆ, ਖੇਤਾਂ 'ਚ ਹੀ ਰਹਿੰਦੇ ਆ, ਪਾਣੀ 'ਚ ਹੀ ਰਹਿੰਦੇ ਆ, ਡੁੱਬਣ ਨੂੰ ਤਿਆਰ ਹੈ, ਬੱਚੇ ਵੀ ਮਰਵਾਏ। ਕਾਹਦੇ ਲਈ? ਕਿ ਯਾਰ ਸਾਡਾ ਪਰਿਵਾਰ ਜਿਹੜਾ ਹੈ ਨਾ, ਇਹ ਸੁੱਖ ਦੀ ਰੋਟੀ ਖਾਵੇ। ਤੇ ਉਹਨੂੰ ਦਿੰਦੇ ਆ ਕੀ ਮੁਆਵਜ਼ਾ? ਸੱਤ ਹਜ਼ਾਰ। ਸੱਤ ਹਜ਼ਾਰ 'ਚ ਵੀ ਕੁੱਲ ਦਸ ਪੰਦਰਾਂ ਪਰਸੈਂਟ ਬੰਦਿਆਂ ਨੂੰ ਪੈਸੇ ਦਿੱਤੇ ਗਏ। ਪਿਛਲੀ ਵਾਰ ਪਚਾਸੀ ਪਰਸੈਂਟ ਬੰਦੇ ਤਾਂ ਉਹਨਾਂ ਨੂੰ ਪੈਸੇ ਨਹੀਂ ਮਿਲੇ। ਹੁਣ ਤੁਸੀਂ ਇਹ ਕੀ ਕਹੋਗੇ? ਹੁਣ ਗੱਲ ਹੈ ਕਿ ਇਹ ਕੁਦਰਤੀ ਨਹੀਂ ਆ, ਇਹਨਾਂ ਲੋਕਾਂ ਨੇ ਕ੍ਰੀਏਟ ਕੀਤੀ ਹੈ, ਇਹਨਾਂ ਦੀ ਨੈਗਲੀਜੈਂਸੀ, ਲਾਪਰਵਾਹੀ ਦੇ ਨਾਲ ਇਹ ਸਾਰਾ ਕੁਝ ਹੋਇਆ।
ਅੱਛਾ ਰਾਣਾ ਜੀ, ਅਖੀਰ ਦੇ ਵਿੱਚ ਜਾਣਨਾ ਚਾਹਾਂਗੇ, ਹਾਲਾਤ ਦਿਨ ਬ ਦਿਨ ਹੋਰ ਡੂੰਘੇ ਹੁੰਦੇ ਜਾਂਦੇ ਆ, ਤੁਹਾਡੀ ਰਾਏ ਅਨੁਸਾਰ ਕਰੇ ਕੀਤਾ ਕੀ ਜਾਵੇ ਇਹਨਾਂ ਲੋਕਾਂ ਨੂੰ ਬਚਾਉਣ ਲਈ, ਸੂਬੇ ਨੂੰ ਬਚਾਉਣ ਲਈ ਕੀਤਾ ਕੀ ਜਾਵੇ?
ਜੇ ਤਾਂ ਬਗੈਰ ਪੈਸੇ ਦੇ ਕੁਝ ਕਰਨਾ, ਇਹ ਕੋਈ ਰਾਕਟ ਸਾਇੰਸ ਨਹੀਂ ਆ। ਉੱਪਰੋਂ ਜੇ ਲੱਖ ਪਾਣੀ ਛੱਡਦੇ ਹੋ, ਵੀਹ ਹਜ਼ਾਰ ਤੁਹਾਡਾ ਜਿੰਨਾ ਪਾਣੀ ਚਾਹੀਦਾ ਉਹ ਦਰਿਆ 'ਚ ਹੈਗਾ, ਗਰਮੀਆਂ 'ਚ ਵੀ ਹੁੰਦਾ। ਵੀਹ ਹਜ਼ਾਰ ਦੀਆਂ ਚੱਲਦੀਆਂ ਨੇ, ਵੀਹ ਹਜ਼ਾਰ ਕੋਈ ਸਿੱਖ ਰਾਜਸਥਾਨ ਫੀਡਰ ਵਗੈਰਾ। ਬਈ ਵੀਹ ਹਜ਼ਾਰ ਹੋ ਗਿਆ, ਜੇ ਲੱਖ ਭੇਜਿਆ ਤਾਂ ਅੱਸੀ ਅੱਗੇ ਤੋਰੋ, ਇਹ ਕਦੇ ਵੀ ਦੁਖੀ ਨਹੀਂ ਹੋ ਸਕਦੇ। ਜੇ ਸਵਾ ਲੱਖ ਹੁੰਦਾ ਤੇ ਇੱਕ ਤੀਹ ਅੱਗੇ ਤੋਰੋ। ਇਹਨਾਂ ਨੂੰ ਡੋਬ ਕੇ ਦੱਸੋ ਕੀ ਫਾਇਦਾ? ਇਹ ਸਰਕਾਰ ਦੱਸੇ, ਜਵਾਬ ਦੇਵੇ।
ਠੀਕ ਹੈ, ਇਹ ਸਨ Rana Gurjeet, ਜਿਨ੍ਹਾਂ ਨੇ ਸਾਫ਼ ਤੌਰ ਤੇ ਇੱਕ ਫਾਰਮੂਲਾ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਇਸ ਤਰਾਸਦੀ ਤੋਂ ਨਿਪਟਿਆ ਜਾ ਸਕਦਾ ਹੈ। ਨਾਲ ਨਾਲ ਉਹਨਾਂ ਨੇ ਸਵਾਲ ਕੀਤਾ ਹੈ ਸਰਕਾਰ ਨੂੰ ਅਤੇ ਸਰਕਾਰ ਤੋਂ ਪੁੱਛਿਆ ਹੈ ਕਦੋਂ ਤੱਕ ਇਹ ਲੋਕ ਇਸ ਤਸ਼ੱਦਦ ਦਾ ਸਾਹਮਣਾ ਕਰਦੇ ਰਹਿਣਗੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਫਾਰਮੂਲਾ, ਕੋਈ ਨਾ ਕੋਈ ਸਲਾਹ ਕੰਮ ਕਰੇਗੀ ਅਤੇ ਸਰਕਾਰ ਉੱਤੇ ਗੌਰ ਕਰੇਗੀ ਤੇ ਇਹ ਲੋਕ ਇਸ ਤਬਾਹੀ ਤੋਂ ਬਚ ਸਕਣਗੇ। ਕਪੂਰਥਲਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੰਦੀਪ ਓਬਰੋਏ, News18 network, Kapurthala.